ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਸੱਤਵੀਂ ਜੀ ਦੇ। ਇਸ ਅਸਥਾਨ ਨੂੰ ਗੁਰਦੁਆਰਾ ਚੁਬੱਚਾ ਸਾਹਿਬ ਵੀ ਕਿਹਾ ਗਿਆ ਹੈ। ਪਾਤਸ਼ਾਹੀ ਛੇਵੀਂ ਤੋਂ ਤੁਸੀਂ ਸਮਝਦੇ ਹੋਵੋਗੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ, ਉਹਨਾਂ ਜੀ ਦੀ ਚਰਨ ਛੋਹ ਪ੍ਰਾਪਤ ਤੇ ਗੁਰੂ ਹਰਰਾਏ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਇਹ ਅਸਥਾਨ ਪਿੰਡ ਬੁੰਗਾ ਸਾਹਿਬ ਦੇ ਨਜ਼ਦੀਕ ਸਥਿਤ ਹੈ ਜੀ। ਬੁੰਗਾ ਸਾਹਿਬ ਜੋ ਕੀਰਤਪੁਰ ਸਾਹਿਬ ਤੋਂ ਕਰੀਬ ਕਰੀਬ 2-2.5 ਕਿਲੋਮੀਟਰ ਦੀ ਦੂਰੀ ਤੇ ਰੋਪੜ ਵੱਲ ਨੂੰ ਜਦੋਂ ਆਪਾਂ ਜਾਂਦੇ ਹਾਂ ਉੱਥੇ ਸਥਿਤ ਹੈ ਜੀ। ਇਹਦੇ ਕੰਢੇ ਤੇ ਦੋ ਨਹਿਰਾਂ, ਜੋ ਕਿ ਇੱਕ BBMB ਦੀ ਮੇਨ ਲਾਈਨ ਹੈ, ਇੱਕ ਪੰਜਾਬ ਜੋ ਨਹਿਰਾਂ ਚੱਲਦੀਆਂ, ਉਹਦੇ ਕੰਢੇ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ। ਆਓ ਕਰਾਈਏ ਦਰਸ਼ਨ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਸੱਤਵੀਂ ਦੇ। ਇਹ ਗੁਰਦੁਆਰਾ ਜਿਹੜਾ ਇਮਾਰਤ ਹੈ ਇਹਨਾਂ ਦੀ, ਥੋੜ੍ਹੀ ਹਾਲਤ ਇਹਦੀ ਖਸਤਾ ਹੈ। ਕਾਫੀ ਪੁਰਾਣੇ ਟਾਈਮ ਦਾ ਬਣਿਆ ਗੁਰਦੁਆਰਾ ਸਾਹਿਬ ਹੈ। ਔਰ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਥੋੜ੍ਹੀ ਹਾਲਤ ਇਹਦੀ ਖਸਤਾ ਹੈ ਔਰ ਸ਼ਾਇਦ ਮੇਬੀ SGPC ਦੇ ਅੰਡਰ ਹੀ ਹੋਵੇ, ਪਰ ਇੱਥੇ ਕੋਈ ਮੈਨੂੰ ਅਫੀਸ਼ੀਅਲ ਅਧਿਕਾਰੀ ਕੋਈ ਕੁਛ ਇੱਥੇ ਨਜ਼ਰ ਤਾਂ ਨਹੀਂ ਆਇਆ। ਪਾਠੀ ਸਿੰਘ ਜ਼ਰੂਰ ਸੀਗੇ ਉਰੇ ਇੱਕ। ਅਤੇ ਇਹ ਹੈ ਜੀ ਬੁੰਗਾ ਸਾਹਿਬ ਗੁਰਦੁਆਰਾ ਦਾ ਇਤਿਹਾਸ। ਇਸ ਸਥਾਨ 'ਤੇ ਗੁਰੂ ਮਹਾਰਾਜ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਜਿਹੜੇ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੈ, ਉਹ ਸਾਡੇ ਇਸ ਏਰੀਏ, ਸਾਰਾ ਅਨੰਦਪੁਰ ਸਾਹਿਬ ਦੇ ਨੇੜੇ ਤੇੜੇ ਦਾ ਇਲਾਕਾ, ਪਹਾੜੀ ਇਲਾਕਾ ਔਰ ਕੀਰਤਪੁਰ ਸਾਹਿਬ, ਇਸ ਦੇ ਉੱਪਰ ਪਹਾੜੀ ਇਲਾਕਾ, ਸਾਰਿਆਂ ਦੇ ਇੱਥੇ ਇਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਇਹਨਾਂ ਦੇ ਕਾਫੀ ਉਰੇ ਗੁਰਦੁਆਰਾ ਸਾਹਿਬ ਹੈ, ਕਾਫੀ ਇੱਥੇ ਨਿਸ਼ਾਨੀਆਂ ਜੋ ਉਹ ਮਿਲੀਆਂ। ਇਹ ਹੈ ਜੀ ਅੰਦਰੋਂ ਦਰਬਾਰ ਸਾਹਿਬ। ਜੇ ਇਸ ਸਥਾਨ 'ਤੇ ਗੁਰੂ ਮਹਾਰਾਜ, ਜਿਵੇਂ ਉਰੇ ਲਿਖਿਆ ਇਤਿਹਾਸ 'ਚ ਕਿ ਬਰਸਾਤ ਦੀ ਰੁੱਤ ਸਮੇਂ ਆਪਣੇ ਸਿੰਘਾਂ ਤੇ ਘੋੜਿਆਂ ਸਮੇਤ ਇਸ ਸਥਾਨ 'ਤੇ ਆ ਕੇ ਠਹਿਰਿਆ ਕਰਦੇ ਸਨ।
ਅਤੇ ਜੋ ਗੁਰਦੁਆਰਾ ਚੁਬੱਚਾ ਸਾਹਿਬ ਵੀ ਕਿਹਾ ਗਿਆ ਇਸ ਨੂੰ, ਉਹ ਗੁਰਦੁਆਰਾ ਜੀ ਜੋ ਹੈ ਇਹਦੇ ਬਿਲਕੁਲ ਪਿੱਛੇ ਉਹ ਸਥਾਨ ਹੈ ਜਿੱਥੇ ਘੋੜਿਆਂ ਨੂੰ ਦਾਣਾ ਵਗੈਰਾ ਘਾਹ ਚਾਰਿਆ ਜਾਂਦਾ ਸੀ, ਉਹ ਤੁਹਾਨੂੰ ਦਿਖਾਵਾਂਗੇ। ਇਹਦਾ ਹੈਗਾ ਕੁਛ ਆਲਾ ਦੁਆਲਾ। ਨਾਲ ਚਲਦੀ ਚਲਦੀ ਵੀਡੀਓ ਤੁਸੀਂ ਦੇਖੀ ਜਾਓ ਅਤੇ ਨਾਲ ਮੈਂ ਤੁਹਾਨੂੰ ਅਗਲਾ ਜੋ ਚੁਬੱਚਾ ਸਾਹਿਬ ਹੈ ਉਹਦੇ ਦਰਸ਼ਨ ਕਰਾਊਂਗਾ। ਆਓ ਚੱਲਦੇ ਹਾਂ ਇਹਦੇ ਬੈਕ ਸਾਈਡ ਦਰਬਾਰ ਸਾਹਿਬ ਦੇ। ਇਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ ਲਿਖਿਆ ਵਾ ਗੁਰਦੁਆਰਾ ਚੁਬੱਚਾ ਸਾਹਿਬ। ਆਓ ਅੰਦਰ ਜਾ ਕੇ ਕਰੀਏ ਦਰਸ਼ਨ। ਇਸ ਸਥਾਨ 'ਤੇ ਗੁਰੂ ਮਹਾਰਾਜ ਦੇ ਘੋੜੇ, ਸਿੰਘਾਂ ਦੇ ਘੋੜੇ ਇੱਥੇ ਉਹਨਾਂ ਨੂੰ ਬੰਨ੍ਹ ਕੇ ਚਾਰਾ ਘਾਹ ਇੱਥੇ ਚਾਰਿਆ ਜਾਂਦਾ ਸੀ। ਬਰਸਾਤ ਦੀ ਰੁੱਤ 'ਚ ਇੱਥੇ ਗੁਰੂ ਮਹਾਰਾਜ ਆ ਕੇ ਠਹਿਰਿਆ ਕਰਦੇ ਸਨ ਅਕਸਰ ਹੀ। ਇਹ ਹੈ ਜੀ ਅੰਦਰੋਂ ਚੁਬੱਚਾ ਸਾਹਿਬ। ਇਹ ਨੀਚੇ ਜੋ ਤੁਸੀਂ ਦੇਖ ਰਹੇ ਹੋ ਪੁਰਾਣੀ ਦਿੱਖ ਨੀਚੇ ਉਵੇਂ ਹੀ ਹੈ। ਬਾਅਦ 'ਚ ਉਹਨਾਂ ਨੇ ਪੌੜੀਆਂ ਵਗੈਰਾ ਉਤਾਰੀਆਂ ਥੱਲੇ। ਨੀਚੇ ਤੋਂ ਇੱਦਾਂ ਇੱਕ ਜਿਵੇਂ ਚੁਬੱਚਾ ਟਾਈਪ ਛੋਟੀ, ਜਿਵੇਂ ਆਪਾਂ ਖੁਰਲੀ ਸ਼ਬਦ ਬੋਲ ਦਿੰਦੇ ਹਾਂ ਪੰਜਾਬੀ 'ਚ। ਇਸ ਸਥਾਨ 'ਤੇ ਘੋੜਿਆਂ ਨੂੰ ਬੰਨ੍ਹ ਕੇ ਉਰੇ ਉਹਨਾਂ ਨੂੰ ਚਾਰਾ ਵਗੈਰਾ ਚਾਰਿਆ ਜਾਂਦਾ ਸੀ। ਇਹ ਇੱਕ ਨਿਸ਼ਾਨੀ ਤੁਹਾਡੇ ਸਾਹਮਣੇ ਹੈ। ਇਹ ਨੀਚੇ ਉਤਰ ਕੇ ਅਤੇ ਇੱਕ ਸਾਹਮਣੇ ਉਰੇ ਉੱਪਰ ਇਹਨਾਂ ਨੇ ਚੱਕੀ ਰੱਖੀ ਹੈ, ਸ਼ਾਇਦ ਪੁਰਾਣੇ ਟਾਈਮ ਦੀ ਹੋਊਗੀ, ਇਹਦੇ ਬਾਰੇ ਉਰੇ ਕੁਛ ਨਹੀਂ ਲਿਖਿਆ। ਜੋ ਉਰੇ ਪੀੜਾ ਸਾਹਿਬ 'ਤੇ ਇੱਕ ਚੱਕੀ ਰੱਖੀ ਹੈ ਇਹਨਾਂ ਨੇ। ਇਹ ਹੈ ਜੀ ਸਾਹਮਣੇ। ਇਹ ਹੈ ਜੀ ਅੰਦਰੋਂ ਆਲਾ ਦੁਆਲਾ। ਪਹਿਲੇ ਥੋੜ੍ਹੇ ਨੀਵੀਂ ਜਗ੍ਹਾ 'ਚ ਸੀਗਾ, ਇਹ ਬਾਅਦ 'ਚ ਇਹਦੀ ਉਸਾਰੀ ਕੀਤੀ ਗਈ ਹੈ ਉੱਪਰ। ਇਹ ਹੈ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਫਿਰ ਮਿਲਾਂਗੇ ਜੀ ਨਵੀਂ ਵੀਡੀਓ 'ਚ, ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।